ਜੇਕਰ ਤੁਸੀਂ home loan ਲੈਣ ਬਾਰੇ ਸੋਚ ਰਹੇ ਹੋ, ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਤੁਹਾਡੇ ਨੱਬੇ ਪਰਸੈਂਟ ਸਵਾਲਾਂ ਦੇ ਜਵਾਬ ਮਿਲ ਜਾਣਗੇ। Home loan ਦੀ ਜਦੋਂ ਗੱਲ ਆਉਂਦੀ ਹੈ ਨਾ, ਤਾਂ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿਆਂ ਵੀ ਆਰ ਬੀ ਆਈ ਨੇ ਅੱਠ ਮਹੀਨੇ ਪਹਿਲਾਂ ਆਪਣਾ ਜਿਹੜਾ ਰੈਪੋ ਰੇਟ ਇੱਕ ਪਰਸੈਂਟ ਘਟਾਤਾ ਸੀ। ਮਤਲਬ ਕਿ ਦੋ ਹਜ਼ਾਰ ਪੱਚੀ ਦੀ ਸਟਾਰਟਿੰਗ ਦੇ ਵਿੱਚ ਜਿਹੜਾ home loan ਤੁਹਾਨੂੰ ਸਾਢੇ ਅੱਠ ਪਰਸੈਂਟ ਤੇ ਮਿਲ ਰਿਹਾ ਸੀ, ਉਹ ਅੱਜ ਦੀ ਡੇਟ ਦੇ ਵਿੱਚ ਸਾਢੇ ਸੱਤ ਪਰਸੈਂਟ ਤੇ ਮਿਲ ਰਿਹਾ ਹੈ। ਹੁਣ ਆਰ ਬੀ ਆਈ ਨੇ ਤਾਂ ਆਪਣਾ ਰੈਪੋ ਰੇਟ ਘਟਾਤਾ ਸੀ, ਬਟ ਅਨਫੋਰਚੂਨੇਟਲੀ ਬੈਂਕਾਂ ਨੇ ਇਹ ਜਿਹੜਾ ਬੈਨੀਫਿਟ ਸੀ ਨਾ, ਇਹ ਕਸਟਮਰਸ ਨੂੰ ਪਾਸ ਔਨ ਨਹੀਂ ਕੀਤਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਇਹੀ ਦੇਖਾਂਗੇ ਵੀ home loan ਦੇ ਲਈ ਅੱਜ ਦੇ ਟਾਈਮ ਤੇ ਕਿਹੜਾ ਬੈਂਕ ਜਿਹੜਾ ਬੈਸਟ ਇੰਟਰਸਟ ਰੇਟ ਦੇ ਰਿਹਾ ਹੈ, ਤੇ ਇਹਦੇ ਨਾਲ ਨਾਲ ਆਪਾਂ home loan ਦੇ ਨਾਲ ਜੁੜੇ ਆਲਮੋਸਟ ਹਰ ਇੱਕ ਪਹਿਲੂ ਨੂੰ ਡਿਟੇਲ ਦੇ ਵਿੱਚ ਡਿਸਕਸ ਕਰਾਂਗੇ। Home loan ਹੁੰਦਾ ਕੀ ਹੈ, home loan ਕਿੱਥੋਂ ਬੈਸਟ ਤਰੀਕੇ ਨਾਲ ਮਿਲ ਸਕਦਾ ਹੈ, ਕਿੰਨੇ ਅਮਾਉਂਟ ਦਾ ਲੋਨ ਮਿਲ ਸਕਦਾ ਹੈ, ਕਿੰਨੇ ਟਾਈਮ ਲਈ ਮਿਲ ਸਕਦਾ ਹੈ, ਪ੍ਰੋਸੈਸਿੰਗ ਚਾਰਜੇਸ, ਡਾਕੂਮੈਂਟੇਸ਼ਨ ਚਾਰਜੇਸ ਵਗੈਰਾ ਵਗੈਰਾ, ਹਰ ਇੱਕ ਚੀਜ਼ ਡਿਸਕਸ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਇਹ ਦੇਖਦੇ ਹਾਂ ਵੀ home loan ਦਾ ਮਤਲਬ ਕੀ ਹੁੰਦਾ ਹੈ, home loan ਕੰਮ ਕਿਵੇਂ ਕਰਦਾ ਹੈ। ਤੇ ਜਦੋਂ home loan ਦਾ ਸਿੰਪਲ ਜਿਹਾ ਮਤਲਬ ਹੁੰਦਾ ਹੈ ਵੀ ਤੁਸੀਂ ਲੋਨ ਲੈਂਦੇ ਹੋ ਬੈਂਕ ਤੋਂ ਆਪਣੇ ਇੱਕ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦੇ ਲਈ। ਹੁਣ ਇੱਥੇ ਮੈਂ ਵਰਡ ਰੈਜ਼ੀਡੈਂਸ਼ੀਅਲ ਯੂਜ਼ ਕਰ ਰਿਹਾ। ਜੇਕਰ ਤੁਸੀਂ ਕਮਰਸ਼ੀਅਲ ਪ੍ਰਾਪਰਟੀ ਦੇ ਲਈ ਲੋਨ ਲੈ ਰਹੇ ਹੋ, ਤਾਂ ਉਹ home loan ਦੇ ਅੰਡਰ ਨਹੀਂ ਆਉਂਦਾ। Home loan ਦੀਆਂ ਵੀ ਅਲੱਗ-ਅਲੱਗ ਕੈਟਾਗਰੀਜ਼ ਹੁੰਦੀਆਂ ਨੇ। Home loan ਦੇ ਵਿੱਚ ਫੋਰ ਐਗਜ਼ਾਮਪਲ ਕੁਝ ਲੋਕ ਅਪਾਰਟਮੈਂਟ, ਫਲੈਟ ਖਰੀਦਦੇ ਆ, ਕੁਝ ਲੋਕ ਬਣਿਆ ਬਣਾਇਆ ਘਰ ਖਰੀਦਦੇ ਆ ਤੇ ਕੁਝ ਲੋਕ ਜ਼ਮੀਨ ਖਰੀਦਦੇ ਆ ਤੇ ਉਹਦੇ ਤੇ ਆਪਣੇ ਘਰ ਦੀ ਖੁਦ ਕੰਸਟਰਕਸ਼ਨ ਕਰਵਾਉਂਦੇ ਆ। ਹੁਣ ਇਹਦੇ ਵਿੱਚ ਵੈਸੇ ਤਾਂ ਕੋਈ ਬਹੁਤਾ ਫਰਕ ਨਹੀਂ ਹੁੰਦਾ, ਪਰ ਜਿਹੜੀਆਂ ਪਹਿਲੀਆਂ ਦੋ ਕੈਟਾਗਰੀਜ਼ ਨੇ, ਫਲੈਟ ਜਾਂ ਅਪਾਰਟਮੈਂਟ ਖਰੀਦਣਾ ਤੇ ਜਾਂ ਫਿਰ ਬਣਿਆ ਬਣਾਇਆ ਘਰ ਲੈਣਾ, ਉਹ home loan ਦੇ ਅੰਡਰ ਆ ਜਾਂਦੇ ਆ। ਤੀਸਰਾ, ਜਿਹਦੇ 'ਚ ਤੁਸੀਂ ਜ਼ਮੀਨ ਲੈ ਕੇ ਆਪਣੀ ਕੰਸਟਰਕਸ਼ਨ ਕਰਵਾਉਂਦੇ ਹੋ, ਉਹਨੂੰ ਕੰਸਟਰਕਸ਼ਨ ਲੋਨ ਦੇ ਅੰਡਰ ਕਿਹਾ ਜਾਂਦਾ ਹੈ। ਬਸ ਸਿਰਫ ਨਾਮ ਦਾ ਫਰਕ ਹੈ, ਵੈਸੇ ਕੋਈ ਬਹੁਤਾ ਫਰਕ ਨਹੀਂ ਹੈ। ਜਿਹੜਾ ਕੰਸਟਰਕਸ਼ਨ ਲੋਨ ਹੈ, ਉਹਦੇ ਵਿੱਚ ਤੁਹਾਨੂੰ ਜਿਹੜੇ ਪੂਰੇ ਪੈਸੇ ਉਹ ਇਕੱਠੇ ਨਹੀਂ ਮਿਲਦੇ। ਜਿਵੇਂ ਜਿਵੇਂ ਕੰਸਟਰਕਸ਼ਨ ਦੀ ਪ੍ਰੋਗਰੈਸ ਹੁੰਦੀ ਹੈ, ਉਵੇਂ ਉਵੇਂ ਸਟੇਜਸ ਦੇ ਵਿੱਚ ਪੈਸਾ ਮਿਲਦਾ। ਨੰਬਰ ਦੋ ਤੇ ਗੱਲ ਕਰਦੇ ਹਾਂ ਆਪਾਂ home loan ਦੀ ਐਲੀਜੀਬਿਲਟੀ ਦੀ। ਤੁਸੀਂ ਘਰ ਦੇਖਣਾ ਸ਼ੁਰੂ ਕਰੋ, ਇਸ ਤੋਂ ਪਹਿਲਾਂ ਸਟੈਪ ਇਹ ਹੁੰਦਾ ਹੈ ਵੀ ਬੈਂਕ ਤੁਹਾਨੂੰ ਕਿੰਨੇ ਤੱਕ ਦਾ ਲੋਨ ਦੇਗਾ, ਅਸੀਂ ਇਹ ਚੈੱਕ ਕਰੀਏ। ਤੇ ਇਹਦੇ ਲਈ ਤਿੰਨ ਚੀਜ਼ਾਂ ਬਹੁਤ ਇੰਪੋਰਟੈਂਟ ਨੇ। ਬੇਸਿਕਲੀ ਇਹ ਤਿੰਨ ਚੀਜ਼ਾਂ ਤੇ ਡਿਪੈਂਡ ਕਰਦਾ ਹੈ। ਸਭ ਤੋਂ ਪਹਿਲੀ ਚੀਜ਼ ਹੈ ਤੁਹਾਡੀ ਇਨਕਮ। ਸੋ ਜਿਹੜਾ home loan ਹੁੰਦਾ ਹੈ, ਉਹ ਤੁਹਾਡੀ ਐਨੂਅਲ ਇਨਕਮ ਦਾ ਪੰਜ ਗੁਣਾ ਤੱਕ ਤੁਹਾਨੂੰ ਈਜ਼ੀਲੀ ਲੋਨ ਮਿਲ ਜਾਂਦਾ। ਫੋਰ ਐਗਜ਼ਾਮਪਲ, ਤੁਹਾਡਾ ਸਾਲ ਦਾ ਪੈਕੇਜ ਦਸ ਲੱਖ ਰੁਪਏ ਹੈ, ਤਾਂ ਤੁਹਾਨੂੰ ਪੰਜਾਹ ਲੱਖ ਤੱਕ ਦਾ ਲੋਨ ਈਜ਼ੀਲੀ ਮਿਲ ਜਾਏਗਾ। ਇੱਥੇ ਇੱਕ ਪ੍ਰੋ ਟਿਪ ਹੈ, ਜੇਕਰ ਤੁਸੀਂ ਲੋਨ ਦੀ ਐਲੀਜੀਬਿਲਟੀ ਵਧਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰ ਸਕਦੇ ਹੋ, ਆਪਣੇ ਸਪਾਊਸ ਨੂੰ as a co applicant add ਕਰ ਸਕਦੇ ਹੋ। ਤੁਹਾਡੇ ਲੋਨ ਦੀ ਐਲੀਜੀਬਿਲਟੀ ਹੋਰ ਵੱਧ ਜਾਏਗੀ ਤੇ ਇਹਦੇ ਵਿੱਚ ਤੁਹਾਨੂੰ ਟੈਕਸ ਬੈਨੀਫਿਟ ਵੀ ਕਾਫੀ ਤਕੜਾ ਮਿਲ ਜਾਏਗਾ, ਉਹ ਆਪਾਂ ਬਾਅਦ ਚ ਡਿਸਕਸ ਕਰਦੇ ਹਾਂ। ਦੂਜਾ ਪੁਆਇੰਟ ਹੈ ਕ੍ਰੈਡਿਟ ਸਕੋਰ। ਇਹ ਕ੍ਰੈਡਿਟ ਸਕੋਰ ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਤੁਹਾਡਾ ਸਿਬਲ ਸਕੋਰ ਘੱਟੋ ਘੱਟ ਸਾਢੇ ਸੱਤ ਸੌ ਹੋਣਾ ਚਾਹੀਦਾ ਤੇ ਜੇਕਰ ਅੱਠ ਸੌ ਤੋਂ ਉੱਪਰ ਹੈ, ਫਿਰ ਤਾਂ ਤੁਹਾਨੂੰ ਬੈਸਟ ਆਫਰਸ ਮਿਲਣਗੇ। ਤੇ ਤੀਸਰਾ ਪੁਆਇੰਟ ਹੈ ਪ੍ਰਾਪਰਟੀ ਦੀ ਵੈਲਿਊ। ਬੈਂਕ ਤੁਹਾਡੀ ਪ੍ਰਾਪਰਟੀ ਦੇ ਸੌ ਪਰਸੈਂਟ ਤੱਕ ਦਾ ਲੋਨ ਕਦੇ ਵੀ ਨਹੀਂ ਕਰਦਾ। ਇਹਦੇ ਲਈ ਸਲੈਬਸ ਬਣੇ ਹੁੰਦੇ ਨੇ। ਤੀਹ ਲੱਖ ਤੱਕ ਦੀ ਵੈਲਿਊ ਤੇ ਤੁਹਾਨੂੰ ਤੁਹਾਡੀ ਪ੍ਰਾਪਰਟੀ ਦਾ ਨੱਬੇ ਪਰਸੈਂਟ ਤੱਕ ਲੋਨ ਮਿਲ ਜਾਏਗਾ। ਤੀਹ ਲੱਖ ਤੋਂ ਲੈ ਕੇ ਪਚੱਤਰ ਲੱਖ ਤੁਹਾਨੂੰ ਪ੍ਰਾਪਰਟੀ ਦਾ ਅੱਸੀ ਪਰਸੈਂਟ ਤੱਕ ਦਾ ਲੋਨ ਮਿਲ ਜਾਏਗਾ ਤੇ ਜੇਕਰ ਪਚੱਤਰ ਲੱਖ ਤੋਂ ਉੱਪਰ ਜਾਂਦੇ ਹੋ, ਤਾਂ ਤੁਹਾਨੂੰ ਲਗਭਗ ਪਚੱਤਰ ਪਰਸੈਂਟ ਤੱਕ ਲੋਨ ਮਿਲ ਜਾਏਗਾ। ਸੋ ਕਿਸੇ ਵੀ ਬੈਂਕ ਦੇ ਆਨਲਾਈਨ ਵੈਬਸਾਈਟ ਤੇ ਜਾ ਕੇ ਕੈਲਕੂਲੇਟਰ ਦੇ ਵਿੱਚ ਸਭ ਤੋਂ ਪਹਿਲਾਂ ਆਪਣੀ ਐਲੀਜੀਬਿਲਟੀ ਜ਼ਰੂਰ ਚੈੱਕ ਕਰਿਓ। ਇਸ ਤੋਂ ਬਾਅਦ ਹੁੰਦਾ home loan ਦਾ ਪ੍ਰੋਸੈਸ। ਹੁਣ ਜੋ ਤੁਸੀਂ ਫਾਈਨਲ ਕਰ ਲਿਆ ਵੀ ਤੁਹਾਨੂੰ ਕਿੰਨੇ ਤੱਕ ਦਾ ਲੋਨ ਮਿਲ ਸਕਦਾ ਹੈ, ਹੁਣ ਇਸ ਤੋਂ ਬਾਅਦ ਤੁਹਾਡੇ ਲੋਨ ਦਾ ਅਸਲੀ ਪ੍ਰੋਸੈਸ ਸ਼ੁਰੂ ਹੁੰਦਾ ਹੈ। ਇੱਥੇ ਚੀਜ਼ਾਂ ਥੋੜ੍ਹੀਆਂ ਜਿਹੀਆਂ ਟੈਕਨੀਕਲ ਹੋ ਜਾਣਗੀਆਂ, ਇਸ ਕਰਕੇ ਧਿਆਨ ਨਾਲ ਸੁਣਿਓ।
ਹੁਣ ਇੱਥੇ ਇੱਕ ਚੀਜ਼ ਦਾ ਖਿਆਲ ਰੱਖਿਓ ਵੀ ਤੁਸੀਂ ਘਰ ਫਾਈਨਲ ਕਰਨ ਤੋਂ ਪਹਿਲਾਂ ਬੈਂਕ ਜਾਣਾ ਹੈ। ਹਾਂਜੀ, ਤੁਸੀਂ ਬਿਲਕੁਲ ਸਹੀ ਸੁਣਿਆ, ਜ਼ਿਆਦਾਤਰ ਲੋਕ ਇਸ ਚੀਜ਼ ਨੂੰ ਮਿਸ ਕਰ ਜਾਂਦੇ ਆ। ਤੁਸੀਂ ਕੀ ਕਰਨਾ, ਆਪਣੇ ਇਨਕਮ ਡਾਕੂਮੈਂਟ ਜਿਵੇਂ ਕਿ ਫਾਰਮ ਨੰਬਰ ਸੋਲਾਂ, ਸੈਲਰੀ ਸਲਿੱਪ ਵਗੈਰਾ ਲੈ ਕੇ ਤੁਸੀਂ ਦੋ ਤਿੰਨ ਬੈਂਕਾਂ ਦੇ ਵਿੱਚ ਜਾਣਾ। ਉੱਥੇ ਜਾ ਕੇ ਤੁਸੀਂ ਇਹੀ ਚੀਜ਼ ਕਹਿਣੀ ਹੈ ਵੀ ਮੈਂ ਇੱਕ ਘਰ ਲੈਣ ਦਾ ਪਲਾਨ ਕਰ ਰਿਹਾ ਤੇ ਮੇਰੀ ਇਹ ਇਨਕਮ ਤੇ ਮੇਰੇ ਸਿਬਲ ਸਕੋਰ ਨੂੰ ਦੇਖ ਕੇ ਤੁਸੀਂ ਮੈਨੂੰ ਮੈਕਸ ਟੂ ਮੈਕਸ ਕਿੰਨੇ ਤੱਕ ਦਾ ਲੋਨ ਦੇ ਸਕਦੇ ਹੋ। ਹੁਣ ਬੈਂਕ ਤੁਹਾਡੇ ਡਾਕੂਮੈਂਟਸ ਚੈੱਕ ਕਰੇਗਾ ਤੇ ਤੁਹਾਨੂੰ ਮੋਟਾ-ਮੋਟਾ ਇੱਕ ਆਈਡੀਆ ਦੇ ਦੇਗਾ ਵੀ ਫੋਰ ਐਗਜ਼ਾਮਪਲ ਤੁਹਾਡੀ ਅਗਰ ਪੰਦਰਾਂ ਲੱਖ ਦੀ ਐਨੂਅਲ ਇਨਕਮ ਹੈ ਤਾਂ ਤੁਹਾਨੂੰ ਪਚੱਤਰ ਤੋਂ ਅੱਸੀ ਲੱਖ ਤੱਕ ਦਾ ਲੋਨ ਉਹ ਬੜੇ ਆਰਾਮ ਨਾਲ ਦੇ ਦੇਣਗੇ। ਹੁਣ ਜੇਕਰ ਤੁਹਾਨੂੰ ਇਹ ਅਮਾਉਂਟ ਠੀਕ ਲੱਗਦਾ ਹੈ ਤਾਂ ਤੁਸੀਂ ਬੈਂਕ ਨੂੰ ਇੱਕ ਇਨ ਪ੍ਰਿੰਸੀਪਲ ਸੈਂਕਸ਼ਨ ਲੈਟਰ ਦੇਣ ਲਈ ਬੋਲੋਗੇ ਤੇ ਇਹੀ ਤੁਹਾਡਾ ਸਭ ਤੋਂ ਵੱਡਾ ਹਥਿਆਰ ਹੈ। ਮਤਲਬ ਕਿ ਇਹਦੇ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਵੀ ਬੈਂਕ ਤੁਹਾਨੂੰ ਐਕਚੁਅਲ ਦੇ ਵਿੱਚ ਲੋਨ ਦੇਣ ਦੇ ਲਈ ਤਿਆਰ ਹੈ। ਹੁਣ ਇਸ ਸੈਂਕਸ਼ਨ ਲੈਟਰ ਨੂੰ ਲੈ ਕੇ ਤੁਸੀਂ ਜਦੋਂ ਵੀ ਆਪਣੇ ਲਈ ਘਰ ਲੱਭਣ ਜਾਓਗੇ, ਤੁਸੀਂ ਜਿਸ ਵੀ ਬਿਲਡਰ ਕੋਲ ਜਾਓਗੇ ਨਾ, ਤਾਂ ਤੁਹਾਡਾ ਜਿਹੜੇ ਇੱਕ ਸੀਰੀਅਸਨੈਸ ਅਲੱਗ ਦਿਖੇਗੀ। ਤੁਸੀਂ ਹਵਾ 'ਚ ਗੱਲਾਂ ਨਹੀਂ ਕਰ ਰਹੇ ਹੋਗੇ, ਕਿਉਂਕਿ ਹੁਣ ਤੁਹਾਡੇ ਕੋਲੇ ਬੈਂਕ ਦੀ ਅਪਰੂਵਲ ਹੈ। ਤੇ ਜਦੋਂ ਹੀ ਤੁਹਾਨੂੰ ਆਪਣੀ ਪਸੰਦ ਦਾ ਘਰ ਮਿਲ ਜਾਂਦਾ, ਤੁਸੀਂ ਡੀਲਰ ਨੂੰ ਇੱਕ ਕੁਝ ਅਮਾਉਂਟ ਟੋਕਨ ਮਨੀ ਦੇ ਤੌਰ ਤੇ ਦੇ ਕੇ ਉਹ ਡੀਲ ਨੂੰ ਲੌਕ ਕਰ ਲਓ। ਹੁਣ ਟੋਕਨ ਮਨੀ ਦੇਣ ਦੇ ਇੱਕ ਦੋ ਹਫ਼ਤਿਆਂ ਦੇ ਵਿੱਚ ਹੀ ਤੁਹਾਡਾ ਹੁਣ ਅਸਲੀ ਜਿਹੜਾ ਪ੍ਰੋਸੈਸ ਆ ਉਹ ਸ਼ੁਰੂ ਹੋ ਜਾਂਦਾ। ਹੁਣ ਤੁਸੀਂ ਇੱਕ ਵੱਡਾ ਅਮਾਉਂਟ ਦੇਣਾ ਹੁੰਦਾ ਹੈ ਜਿਹਨੂੰ ਕਿ ਬਿਆਨਾ ਕਹਿੰਦੇ ਆ ਜਾਂ ਫਿਰ ਐਡਵਾਂਸ ਕਹਿੰਦੇ, ਜੋ ਕਿ ਨਾਰਮਲੀ ਪ੍ਰਾਪਰਟੀ ਦੀ ਵੈਲਿਊ ਦਾ ਦਸ ਤੋਂ ਵੀਹ ਪਰਸੈਂਟ ਤੱਕ ਹੁੰਦਾ ਹੈ। ਮਤਲਬ ਜੇਕਰ ਤੁਹਾਡਾ ਇੱਕ ਕਰੋੜ ਦਾ ਘਰ ਹੈ ਤਾਂ ਤੁਸੀਂ ਦਸ ਤੋਂ ਵੀਹ ਲੱਖ ਰੁਪਏ ਪਹਿਲਾਂ ਦੇਣੇ ਹੋਣਗੇ ਐਜ਼ ਅ ਬਿਆਨੇ ਦੇ ਤੌਰ ਤੇ। ਤੇ ਜਦੋਂ ਵੀ ਤੁਸੀਂ ਕਿਸੇ ਦੇ ਨਾਲ ਬਿਆਨਾ ਕਰੋਗੇ ਤਾਂ ਸੈਲਰ ਦੇ ਨਾਲ ਐਗਰੀਮੈਂਟ ਟੂ ਸੈਲ ਦਾ ਇੱਕ ਡਾਕੂਮੈਂਟ ਬਣਦਾ ਹੈ। ਹੁਣ ਇੱਥੇ ਇੱਕ ਚੀਜ਼ ਦਾ ਖਾਸ ਖਿਆਲ ਰੱਖਿਓ ਵੀ ਜਿਹੜਾ ਐਗਰੀਮੈਂਟ ਹੈ ਨਾ, ਇੱਕ ਪ੍ਰੋਪਰ ਵੈਲਿਊ ਦੇ ਸਟੈਂਪ ਪੇਪਰ ਤੇ ਬਣਾਇਓ, ਅਦਰਵਾਈਜ਼ ਇਹਦੀ ਕੋਈ ਵੈਲਿਊ ਨਹੀਂ ਹੋਏਗੀ। ਤੇ ਇੱਕ ਚੀਜ਼ ਹੋਰ, ਰੇਰਾ ਦੇ ਜਿਹੜੇ ਲਾਜ਼ ਨੇ ਉਹਦੇ ਹਿਸਾਬ ਨਾਲ ਐਡਾ ਵੱਡਾ ਬਿਆਨਾ ਜਾਂ ਐਡਵਾਂਸ ਅਲਾਊਡ ਨਹੀਂ ਹੁੰਦਾ, ਪਰ ਸੱਚਾਈ ਇਹੀ ਹੈ ਵੀ ਮਾਰਕੀਟ ਦੇ ਵਿੱਚ ਜਿਹੜੀਆਂ ਨੱਬੇ ਪਰਸੈਂਟ ਡੀਲਸ ਨੇ ਉਹ ਇਦਾਂ ਹੀ ਹੁੰਦੀਆਂ ਨੇ। ਹੁਣ ਇੱਥੇ ਆਪਣੀ ਇੱਕ ਕਨਫਿਊਜ਼ਨ ਦੂਰ ਕਰ ਲਓ ਵੀ ਇਹ ਜਿਹੜਾ ਦਸ ਤੋਂ ਵੀਹ ਪਰਸੈਂਟ ਦਾ ਅਮਾਉਂਟ ਤੁਸੀਂ ਦੇ ਰਹੇ ਹੋ ਨਾ, ਇਹ ਪੂਰਾ ਦਾ ਪੂਰਾ ਤੁਸੀਂ ਦੇ ਰਹੇ ਹੋ, ਮਤਲਬ ਕਿ ਤੁਹਾਡੀ ਜੇਬ ਚੋਂ ਜਾ ਰਿਹਾ ਹੈ। ਹਜੇ ਤੱਕ ਬੈਂਕ ਨੇ ਇੱਥੇ ਕੋਈ ਪ੍ਰੋਸੈਸ ਇਨੀਸ਼ੀਏਟ ਨਹੀਂ ਕੀਤਾ ਜਾਂ ਬੈਂਕ ਵੱਲੋਂ ਕੋਈ ਪੈਸਾ ਨਹੀਂ ਆਇਆ। ਬੈਂਕ ਦਾ ਪ੍ਰੋਸੈਸ ਹੀ ਇਸ ਤੋਂ ਬਾਅਦ ਸ਼ੁਰੂ ਹੁੰਦਾ। ਸੋ ਜੇਕਰ ਤੁਸੀਂ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਘੱਟੋ ਘੱਟ ਦਸ ਤੋਂ ਵੀਹ ਪਰਸੈਂਟ ਦੀ ਜਿਹੜੀ ਸੇਵਿੰਗ ਹੈ ਉਹ ਤੁਹਾਡੇ ਕੋਲੇ ਆਪਣੀ ਹੋਣੀ ਚਾਹੀਦੀ। ਹੁਣ ਜਿਵੇਂ ਤੁਹਾਡਾ ਇਹ ਐਗਰੀਮੈਂਟ ਟੂ ਸੈਲ ਵਾਲਾ ਜਿਹੜਾ ਡਾਕੂਮੈਂਟ ਹੈ, ਲੀਗਲ ਡਾਕੂਮੈਂਟ, ਇਹ ਬਣ ਜਾਂਦਾ ਹੈ, ਉਸ ਤੋਂ ਬਾਅਦ ਤੁਸੀਂ ਇਹ ਲੈਟਰ ਲੈ ਕੇ, ਇਹ ਡਾਕੂਮੈਂਟ ਲੈ ਕੇ ਬੈਂਕ ਦੇ ਕੋਲ ਜਾਂਦੇ ਹੋ ਤੇ ਇੱਥੋਂ ਬੈਂਕ ਆਪਣਾ ਕੰਮ ਸ਼ੁਰੂ ਕਰਦਾ ਹੈ। ਇਹ ਬਿਆਨੇ ਤੋਂ ਲੈ ਕੇ ਫਾਈਨਲ ਰਜਿਸਟਰੀ ਦੇ ਵਿੱਚ ਦੋ ਤਿੰਨ ਹਫ਼ਤੇ ਜਾਂ ਫਿਰ ਮਹੀਨੇ ਦਾ ਟਾਈਮ ਹੁੰਦਾ ਹੈ। ਹੁਣ ਇਸੇ ਟਾਈਮ ਫਰੇਮ ਦੇ ਵਿੱਚ ਬੈਂਕ ਕੀ ਕਰਦਾ, ਤੁਹਾਡੀ ਜਿਹੜੀ ਪ੍ਰਾਪਰਟੀ ਹੈ ਉਹਦੀ ਪ੍ਰੋਪਰ ਵੈਰੀਫਿਕੇਸ਼ਨ ਕਰਵਾਉਣੀ ਸ਼ੁਰੂ ਕਰ ਦਿੰਦਾ ਹੈ। ਉਹ ਇੱਕ ਲਾਇਰ ਨੂੰ ਹਾਇਰ ਕਰਕੇ ਲੀਗਲ ਵੈਰੀਫਿਕੇਸ਼ਨ ਕਰਵਾਉਂਦਾ ਹੈ, ਉਹ ਇੱਕ ਇੰਜੀਨੀਅਰ ਨੂੰ ਹਾਇਰ ਕਰਕੇ ਤੁਹਾਡੀ ਜਿਹੜੀ ਪ੍ਰਾਪਰਟੀ ਉਹਦੀ ਵੈਲਿਊਏਸ਼ਨ ਕਰਵਾਉਂਦਾ ਹੈ ਵੀ ਜਿੰਨੇ ਦਾ ਤੁਸੀਂ ਘਰ ਲੈ ਰਹੇ ਹੋ ਉਹਦੀ ਮਾਰਕੀਟ ਦੇ ਵਿੱਚ ਐਕਚੁਅਲ ਕਿੰਨੀ ਕੁ ਵੈਲਿਊ ਹੈਗੀ। ਤੇ ਇਹ ਸਾਰਾ ਕੰਮ ਬੈਂਕ ਦਾ ਹੁੰਦਾ ਹੈ, ਇਹਦੇ ਵਿੱਚ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ। ਹੁਣ ਜਦੋਂ ਬੈਂਕ ਆਪਣੀ ਸਾਰੀ ਡਿਊ ਡਿਲੀਜੈਂਸ ਤੋਂ ਸੈਟੀਸਫਾਈ ਹੋ ਜਾਂਦਾ ਤਾਂ ਤੁਹਾਨੂੰ ਉਹ ਇੱਕ ਫਾਈਨਲ ਅਮਾਉਂਟ ਅਪਰੂਵ ਕਰ ਦਿੰਦਾ ਹੈ। ਹੁਣ ਉਸ ਤੋਂ ਬਾਅਦ ਤੁਸੀਂ ਤੇ ਸੈਲਰ ਮਿਲ ਕੇ ਰਜਿਸਟਰੀ ਦੀ ਡੇਟ ਫਾਈਨਲ ਕਰਦੇ ਹੋ ਤੇ ਰਜਿਸਟਰੀ ਵਾਲੇ ਦਿਨ ਤੁਸੀਂ ਡਾਊਨ ਪੇਮੈਂਟ ਤੋਂ ਜਿਹੜਾ ਬਾਕੀ ਦਾ ਪੈਸਾ ਉਹ ਸਾਰਾ ਰੈਡੀ ਰੱਖਣਾ ਹੁੰਦਾ। ਹੁਣ ਰਜਿਸਟਰੀ ਵਾਲੇ ਦਿਨ ਤੁਸੀਂ, ਸੈਲਰ ਤੇ ਬੈਂਕ ਦਾ ਇੱਕ ਰਿਪਰੈਜ਼ੈਂਟੇਟਿਵ ਉਸ ਰਜਿਸਟਰੀ ਵਾਲੀ ਜਗ੍ਹਾ ਤੇ ਪ੍ਰੈਜ਼ੈਂਟ ਹੁੰਦੇ ਹੋ। ਹੁਣ ਉੱਥੇ ਜਿਹੜੀ ਪ੍ਰਾਪਰਟੀ ਉਹ ਜਿੱਦਾਂ ਹੀ ਤੁਹਾਡੇ ਨਾਮ ਤੇ ਰਜਿਸਟਰ ਹੋ ਜਾਂਦੀ ਹੈ ਤੇ ਤੁਸੀਂ ਸਾਈਨ ਕਰ ਦਿੰਦੇ ਹੋ ਤਾਂ ਬੈਂਕ ਦਾ ਜਿਹੜਾ ਰਿਪਰੈਜ਼ੈਂਟੇਟਿਵ ਆ ਉਹ ਪੂਰਾ ਅਮਾਉਂਟ ਜੋ ਕਿ ਅੱਸੀ ਨੱਬੇ ਲੱਖ ਤੱਕ ਹੋ ਸਕਦਾ ਉਹ ਸੈਲਰ ਦੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰ ਦਿੰਦਾ ਜਾਂ ਫਿਰ ਡਿਮਾਂਡ ਡਰਾਫਟ ਦੇ ਦਿੰਦਾ। ਤੇ ਬਦਲੇ ਦੇ ਵਿੱਚ ਬੈਂਕ ਦਾ ਰਿਪਰੈਜ਼ੈਂਟੇਟਿਵ ਉਹ ਓਰੀਜਨਲ ਰਜਿਸਟਰਡ ਕਾਗਜ਼ ਜਿਹਨੂੰ ਕਿ ਸੇਲ ਡੀਡ ਕਿਹਾ ਜਾਂਦਾ ਹੈ ਉਹ ਆਪਣੇ ਕੋਲ ਰੱਖ ਲੈਂਦਾ।
ਹੁਣ ਬੈਂਕ ਤੁਹਾਡੇ ਇਸ ਘਰ ਦੇ ਪ੍ਰਾਪਰਟੀ ਦੇ ਜਿਹੜੇ ਕਾਗਜ਼, ਜਿਹਨੂੰ ਕਿ ਰਜਿਸਟਰੀ ਕਿਹਾ ਜਾਂਦਾ, ਉਹ ਸਿਕਿਉਰਿਟੀ ਦੇ ਤੌਰ ਤੇ ਆਪਣੇ ਕੋਲੇ ਰੱਖਦਾ ਉਦੋਂ ਤੱਕ ਜਦੋਂ ਤੱਕ ਤੁਸੀਂ ਪੂਰਾ ਲੋਨ ਚੁਕਾ ਨਹੀਂ ਦਿੰਦੇ, ਤੇ ਇਸੇ ਪ੍ਰੋਸੈਸ ਨੂੰ ਪ੍ਰਾਪਰਟੀ ਮਾਰਗੇਜ ਕਹਿੰਦੇ। ਹੁਣ ਤੱਕ ਤੁਹਾਨੂੰ ਮੋਟਾ-ਮੋਟਾ ਆਈਡੀਆ ਲੱਗ ਗਿਆ ਹੋਵੇਗਾ ਵੀ ਹੋਮ ਲੋਨ ਕੰਮ ਕਿਵੇਂ ਕਰਦਾ ਹੈ। ਹੁਣ ਆਪਾਂ ਉਸ ਚੀਜ਼ ਬਾਰੇ ਡਿਸਕਸ ਕਰਦੇ ਹਾਂ ਜਿਹਦਾ ਤੁਸੀਂ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਹੋ, ਵੀ ਐਕਚੁਅਲ ਦੇ ਵਿੱਚ ਕਿਹੜਾ ਬੈਂਕ ਤੁਹਾਨੂੰ ਬੈਸਟ ਇੰਟਰਸਟ ਰੇਟ ਦੇਵੇਗਾ। ਹੁਣ ਜਦੋਂ ਇੰਟਰਸਟ ਰੇਟ ਦੀ ਗੱਲ ਆਉਂਦੀ ਹੈ ਨਾ, ਤਾਂ ਬੈਂਕ ਤੁਹਾਨੂੰ ਦੋ ਆਪਸ਼ਨ ਦੇਣਗੇ, ਫਿਕਸਡ ਜਾਂ ਫਿਰ ਫਲੋਟਿੰਗ। ਫਿਕਸ ਦੇ ਵਿੱਚ ਕੁਝ ਟਾਈਮ ਦੇ ਲਈ ਤੁਹਾਡਾ ਜਿਹੜਾ ਇੰਟਰਸਟ ਰੇਟ ਆ ਉਹ ਫਿਕਸ ਹੋ ਜਾਂਦਾ, ਤੇ ਫਲੋਟਿੰਗ ਦੇ ਵਿੱਚ ਤੁਹਾਡਾ ਜਿਹੜਾ ਇੰਟਰਸਟ ਰੇਟ ਆ ਉਹ ਆਰਬੀਆਈ ਦੇ ਰੈਪੋ ਰੇਟ ਦੇ ਅਕੋਰਡਿੰਗ ਚੱਲਦਾ। ਜਿਵੇਂ ਆਰਬੀਆਈ ਦੇ ਰੈਪੋ ਰੇਟ ਅਪ ਡਾਊਨ ਹੁੰਦੇ ਆ, ਉਸੇ ਤਰੀਕੇ ਨਾਲ ਤੁਹਾਡਾ ਜਿਹੜਾ ਲੋਨ ਦਾ ਇੰਟਰਸਟ ਰੇਟ ਹੈ ਉਹ ਵੀ ਉੱਪਰ ਨੀਚੇ ਹੁੰਦਾ ਰਹਿੰਦਾ। ਤੇ ਨੱਬੇ ਪਰਸੈਂਟ ਕੇਸਿਸ ਦੇ ਵਿੱਚ ਮੈਂ ਤੁਹਾਨੂੰ ਫਲੋਟਿੰਗ ਇੰਟਰਸਟ ਰੇਟ ਹੀ ਰੈਕਮੈਂਡ ਕਰੂੰਗਾ, ਕਿਉਂਕਿ ਮੇਰੀ ਅਸੈਸਮੈਂਟ ਦੇ ਅਕੋਰਡਿੰਗ ਇਸ ਟਾਈਮ ਤੇ ਜਿਹੜੇ ਆਰਬੀਆਈ ਦੇ ਰੈਪੋ ਰੇਟ ਆ ਉਹ ਕਾਫੀ ਹਾਈ ਚੱਲ ਰਹੇ ਆ, ਜਿਨ੍ਹਾਂ ਦੀ ਕਿ ਫਿਊਚਰ ਦੇ ਵਿੱਚ ਘੱਟ ਹੋਣ ਦੀ ਪ੍ਰੋਬੇਬਿਲਿਟੀ ਕਾਫੀ ਜ਼ਿਆਦਾ ਹੈ, ਤੇ ਉਹਦੇ ਨਾਲ ਨਾਲ ਹੀ ਤੁਹਾਡੇ ਲੋਨ ਦਾ ਜਿਹੜਾ ਇੰਟਰਸਟ ਰੇਟ ਹੈ ਉਹ ਵੀ ਘਟੇਗਾ। ਹੁਣ ਆਪਾਂ ਇਹ ਦੇਖ ਲੈਂਦੇ ਹਾਂ ਵੀ ਕਿਹੜਾ ਬੈਂਕ ਤੁਹਾਨੂੰ ਬੈਸਟ ਇੰਟਰਸਟ ਰੇਟ ਦੇ ਰਿਹਾ। ਹੁਣ ਇੱਥੇ ਜ਼ਿਆਦਾਤਰ ਬੈਂਕਸ ਜਿਵੇਂ ਕਿ ਬਜਾਜ housing finance, P N B, Canara, S B I, ਇਹ ਤੁਹਾਨੂੰ ਸਾਢੇ ਸੱਤ ਪਰਸੈਂਟ ਤੱਕ ਦਾ ਇੰਟਰਸਟ ਰੇਟ ਦੇ ਰਹੇ ਹੈ। ਤੇ ਜੇਕਰ ਤੁਹਾਡਾ ਸਿਬਲ ਸਕੋਰ ਅੱਠ ਸੌ ਪਲੱਸ ਹੈ ਤਾਂ ਇਹ ਇੰਟਰਸਟ ਰੇਟ ਤੁਹਾਨੂੰ ਸੱਤ ਪੁਆਇੰਟ ਤਿੰਨ ਜ਼ੀਰੋ, ਸੱਤ ਪੁਆਇੰਟ ਤਿੰਨ ਪੰਜ ਪਰਸੈਂਟ ਤੱਕ ਵੀ ਤੁਸੀਂ ਨੈਗੋਸ਼ੀਏਟ ਕਰ ਸਕਦੇ ਹੋ। ਤੇ ਇੰਟਰਸਟ ਰੇਟ ਤੋਂ ਇਲਾਵਾ ਕੁਝ ਹੋਰ ਚਾਰਜੇਸ ਹੁੰਦੇ ਨੇ, ਜਿਵੇਂ ਕਿ processing fees, legal due diligence. Bank ਤੁਹਾਨੂੰ ਅਲੱਗ-ਅਲੱਗ ਚਾਰਜੇਸ ਚਿਪਕਾਉਣ ਦੀ ਕੋਸ਼ਿਸ਼ ਕਰਦਾ ਹੈ, ਬਟ ਸੱਚ ਇਹ ਹੈ ਵੀ ਇਹ ਸਾਰੇ ਦੇ ਸਾਰੇ ਨੈਗੋਸ਼ੀਏਬਲ ਹੁੰਦੇ ਆ। ਇਸ ਤੋਂ ਬਾਅਦ ਇੱਕ ਚੀਜ਼ ਹੋਰ ਆਉਂਦੀ ਹੈ ਕਿ ਬੈਂਕ ਤੁਹਾਨੂੰ ਟਰਮ ਇੰਸ਼ੋਰੈਂਸ ਕਰਵਾਉਣ ਲਈ ਵੀ ਕਹਿੰਦਾ ਹੈ ਵੀ ਕੱਲ੍ਹ ਨੂੰ ਜੇਕਰ ਤੁਹਾਨੂੰ ਕੁਝ ਹੋ ਜਾਂਦਾ ਤਾਂ ਤੁਹਾਡਾ ਪੂਰੇ ਦਾ ਪੂਰਾ ਜਿਹੜਾ ਲੋਨ ਆ ਉਹ ਵਾਪਸ ਆ ਜਾਏ। ਸੋ ਜੇਕਰ ਤੁਹਾਡੇ ਕੋਲੇ ਆਲਰੇਡੀ ਟਰਮ ਇੰਸ਼ੋਰੈਂਸ ਹੈ ਤਾਂ ਤੁਹਾਨੂੰ ਇਹ ਕਰਵਾਉਣ ਦੀ ਜ਼ਰੂਰਤ ਨਹੀਂ ਹੈ, ਬਟ ਜੇਕਰ ਨਹੀਂ ਹੈ ਤਾਂ ਫਿਰ ਇਹ ਕਰਵਾਉਣਾ ਪਏਗਾ। ਹੁਣ ਇਹ ਦੇਖਦੇ ਹਾਂ ਵੀ ਜਿਹੜਾ ਹੋਮ ਲੋਨ ਆ ਉਹ ਜੁਆਇੰਟ ਲੈਣਾ ਚਾਹੀਦਾ ਜਾਂ ਸਿੰਗਲ। ਦੇਖੋ, ਜਿਵੇਂ ਹੀ ਘਰ ਦੀ ਰਜਿਸਟਰੀ ਹੋਏਗੀ ਉਸੇ ਤਰੀਕੇ ਨਾਲ ਤੁਹਾਨੂੰ ਲੋਨ ਮਿਲੇਗਾ, ਬਟ ਹਾਂ, ਜੁਆਇੰਟ ਹੋਮ ਲੋਨ ਲੈਣ ਦੇ ਕੁਝ ਫਾਇਦੇ ਤਾਂ ਜ਼ਰੂਰ ਨੇ। ਪਹਿਲੇ ਨੰਬਰ ਤੇ ਤਾਂ ਇਹ ਹੈ ਵੀ ਜਿਹੜੀ ਪ੍ਰਾਪਰਟੀ ਤੇ ਰਜਿਸਟ੍ਰੇਸ਼ਨ ਹੋਏਗੀ ਉਹਦੇ ਤੇ ਤੁਹਾਨੂੰ ਇੱਕ ਤੋਂ ਦੋ ਪਰਸੈਂਟ ਤੱਕ ਦਾ ਬੈਨੀਫਿਟ ਮਿਲ ਜਾਏਗਾ। ਮਤਲਬ ਜੇਕਰ ਇੱਕ ਕਰੋੜ ਦੀ ਪ੍ਰਾਪਰਟੀ ਹੈ ਤਾਂ ਲੱਖ ਰੁਪਏ ਤਾਂ ਲੱਖ ਰੁਪਏ ਦਾ ਫਾਇਦਾ ਤਾਂ ਇਹੀ ਹੋ ਗਿਆ। ਤੇ ਦੂਜਾ ਪੁਆਇੰਟ ਇਹ ਹੈ ਵੀ ਜੇਕਰ ਦੋਨੋਂ ਵਰਕਿੰਗ ਹੈ ਤਾਂ ਦੋਨਾਂ ਨੂੰ ਕਾਫੀ ਵਧੀਆ ਟੈਕਸ ਬੈਨੀਫਿਟ ਮਿਲ ਸਕਦੇ ਆ। ਪਹਿਲਾ ਪੁਆਇੰਟ ਇਹ ਹੈ ਵੀ ਸੈਕਸ਼ਨ ਅੱਸੀ ਸੀ ਦੇ ਅੰਡਰ ਪ੍ਰਿੰਸੀਪਲ ਪੇਮੈਂਟ ਤੇ ਡੇਢ ਲੱਖ ਰੁਪਏ ਤੱਕ ਦਾ, ਤੇ ਸੈਕਸ਼ਨ ਚੌਵੀ ਬੀ ਦੇ ਅੰਡਰ ਇੰਟਰਸਟ ਪੇਮੈਂਟ ਤੇ ਤੁਹਾਨੂੰ ਦੋ ਲੱਖ ਤੱਕ ਦਾ ਜਿਹੜਾ ਟੈਕਸ ਬੈਨੀਫਿਟ ਆ ਉਹ ਮਿਲ ਸਕਦਾ, ਮਤਲਬ ਕਿ ਪਰ ਪਰਸਨ ਸਾਢੇ ਤਿੰਨ ਲੱਖ ਦਾ। ਤੇ ਜੇਕਰ ਦੋਨੋਂ ਵਰਕਿੰਗ ਹੈ ਤਾਂ ਸੱਤ ਲੱਖ ਤੱਕ ਦਾ ਤੁਹਾਨੂੰ ਟੈਕਸ ਬੈਨੀਫਿਟ ਮਿਲ ਸਕਦਾ। ਜੇਕਰ ਦਸ ਪਰਸੈਂਟ ਟੈਕਸ ਸਲੈਬ ਦੇ ਹਿਸਾਬ ਨਾਲ ਵੀ ਚੱਲੀਏ ਤਾਂ ਸੱਤਰ ਹਜ਼ਾਰ ਪਰ ਈਅਰ ਦਾ ਬੈਨੀਫਿਟ ਮਿਲ ਗਿਆ। ਹੁਣ ਇਸੇ ਗੱਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਣਦਾ ਹੀ ਹੈ। ਹੁਣ ਇੱਥੋਂ ਤੱਕ ਨਾ ਅਸੀਂ ਹੋਮ ਲੋਨ ਦੇ ਨਾਲ ਜੁੜੇ ਆਲਮੋਸਟ ਹਰ ਇੱਕ ਪਹਿਲੂ ਨੂੰ ਡਿਟੇਲ ਦੇ ਵਿੱਚ ਡਿਸਕਸ ਕਰ ਲਿਆ, ਤੇ ਤੁਸੀਂ ਦੇਖੀ ਹੈ ਵੀ ਜਿਸ ਤਰੀਕੇ ਨਾਲ ਇਨਫੋਰਮੇਸ਼ਨ ਸਿੰਪਲ ਕਰਕੇ ਤੁਹਾਡੇ ਸਾਹਮਣੇ ਰੱਖੀ ਹੈ, ਇਸ ਚੀਜ਼ ਦੇ ਵਿੱਚ ਸਾਡੀ ਟੀਮ ਦੀ ਬੜੀ ਮਿਹਨਤ ਲੱਗੀ ਹੈ। ਬਸ ਇੱਕ ਛੋਟਾ ਜਿਹਾ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਓ, "This is the best video on home loan." ਇੰਨੇ 'ਚ ਹੀ ਸਾਡੀ ਮਿਹਨਤ ਸਕਸੈਸਫੁਲ ਹੋ ਜਾਂਦੀ ਹੈ ਤੇ ਸਾਨੂੰ ਬੜੀ ਮੋਟੀਵੇਸ਼ਨ ਮਿਲਦੀ ਹੈ। ਤੇ ਹਾਂ, ਹੁਣ ਐਂਡ ਦੇ ਵਿੱਚ ਤੁਹਾਨੂੰ ਇੱਕ ਟਿਪ ਦੇਣਾ ਚਾਹੁੰਦਾ ਜਿਹਦੇ ਨਾਲ ਤੁਸੀਂ ਆਪਣਾ ਇੰਟਰਸਟ ਰੇਟ ਘਟਾ ਸਕਦੇ ਹੋ। ਬਸ ਤੁਹਾਨੂੰ ਬੈਂਕਾਂ ਦੇ ਥੋੜ੍ਹੇ ਚੱਕਰ ਲਾਉਣੇ ਪੈਣਗੇ। ਹੁਣ ਹੋਮ ਲੋਨ ਦੇ ਵਿੱਚ ਹੁੰਦਾ ਕੀ ਹੈ ਕਿ ਜਨਰਲੀ ਜਿਹੜੀਆਂ ਸਾਰੀਆਂ ਬੈਂਕਾਂ ਦਾ ਪ੍ਰੋਸੈਸ ਹੈ ਨਾ, ਆਲਮੋਸਟ ਸੇਮ ਹੀ ਹੁੰਦਾ, ਬਸ ਥੋੜ੍ਹਾ ਬਹੁਤਾ ਫਰਕ ਹੈ ਜਿਹੜਾ ਹਰੇਕ ਬੈਂਕ ਦੇ ਵਿੱਚ ਰਹਿ ਜਾਂਦਾ ਹੈ। ਫੋਰ ਐਗਜ਼ਾਮਪਲ, ਹੁਣ ਐਸ ਬੀ I ਤੇ ਸਭ ਤੋਂ ਸਸਤਾ ਹੋਮ ਲੋਨ ਕਿੰਨੇ ਦਾ? ਸਾਢੇ ਸੱਤ ਪਰਸੈਂਟ ਤੇ ਹੈ, ਤੇ ਬਜਾਜ ਹਾਊਸਿੰਗ finance ਦਾ ਦੇਖਿਆ ਵੀ ਸੱਤ ਪੁਆਇੰਟ ਤਿੰਨ ਪੰਜ ਪਰਸੈਂਟ ਤੇ ਹੈ। ਹੁਣ ਹੋ ਸਕਦਾ ਦੋ ਚਾਰ ਮਹੀਨਿਆਂ ਬਾਅਦ ਸਿਚੁਏਸ਼ਨ ਚੇਂਜ ਹੋ ਜਾਏ, ਪਰ ਅੱਜ ਦੇ ਟਾਈਮ ਤੇ ਤਾਂ ਸਭ ਤੋਂ ਸਸਤਾ ਲੋਨ ਬਜਾਜ ਹਾਊਸਿੰਗ ਦੇ ਵਿੱਚ ਮਿਲ ਰਿਹਾ। ਸੋ ਤੁਸੀਂ ਕੀ ਕਰਨਾ, ਇਦਾਂ ਹੀ ਤਿੰਨ ਚਾਰ ਬੈਂਕਾਂ ਦੇ ਚੱਕਰ ਲਾਉਣੇ ਆ, ਉੱਥੇ ਇੰਟਰਸਟ ਰੇਟ ਦੇਖਣਾ ਹੈ, ਇੰਟਰਸਟ ਰੇਟ ਦੇ ਨਾਲ ਨਾਲ ਬਾਕੀ ਜਿਹੜੇ ਜਿਵੇਂ ਪ੍ਰੋਸੈਸਿੰਗ ਫੀਸ ਵਗੈਰਾ, ਉਹ ਸਾਰੀਆਂ ਚੀਜ਼ਾਂ ਨੈਗੋਸ਼ੀਏਟ ਕਰਕੇ ਦੇਖਣੀਆਂ। ਤੁਸੀਂ ਦੋ ਤਿੰਨ ਬੈਂਕਾਂ 'ਚ ਘੁੰਮੋਗੇ ਨਾ, ਆਮ ਸ਼ੋਰ ਤੁਹਾਨੂੰ ਹੋਮ ਲੋਨ ਦੀ ਪੂਰੀ ਗੇਮ ਸਮਝ ਆ ਜਾਏਗੀ, ਤੇ ਇੱਥੇ ਹੀ ਤੁਸੀਂ ਨੈਗੋਸ਼ੀਏਟ ਕਰਕੇ ਆਪਣੇ ਲਈ ਬੈਸਟ ਡੀਲ ਲੱਭ ਪਾਓਗੇ।
So that's all for today. I think ਤੁਹਾਨੂੰ ਇਹ ਸਾਰੀ ਜਿੰਨੀ ਵੀ ਇਨਫੋਰਮੇਸ਼ਨ ਉਹ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਆਪਾਂ ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਟਿਲ then, bekifaayati.